ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮੇਤ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਨੂੰ ਯਾਦ ਕਰਦਿਆਂ ਜਗ੍ਹਾ ਜਗ੍ਹਾ ਤੇ ਧਾਰਮਿਕ ਸਮਾਗਮ ਪੰਜਾਬ ਦੇ ਵਿੱਚ ਹੋ ਰਹੇ ਨੇ ਤੇ ਇਸ ਦੇ ਮੱਦੇਨਜ਼ਰ ਸਫਰੇ ਸ਼ਹਾਦਤ ਨਗਰ ਕੀਰਤਨ ਦੀ ਸ਼ੁਰੂਆਤ ਵੀ ਸਿਰਸਾ ਨਦੀ ਦੇ ਕਿਨਾਰੇ ਹੋਈ ਹੈ, ਜਿੱਥੇ ਸੰਗਤਾਂ ਪੈਦਲ ਸਿਰਸਾ ਨਦੀ ਪਾਰ ਕਰ ਰਹੀਆਂ ਨੇ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀ ਤੇ ਮਾਤਾ ਗੁਜਰ ਕੌਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਸਮੇਤ ਸਿਰਸਾ ਨਦੀ ਪਾਰ ਕੀਤੀ ਸੀ। ਇਸ ਮੌਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਵੀ ਸ਼ਿਰਕਤ ਕੀਤੀ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਇਸ ਮੌਕੇ ਜਾਣਕਾਰੀ ਦਿੰਦਿਆਂ ਕਿਹਾ ਕਿ ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ ਪਾਇਆ ਜਾ ਰਿਹਾ ਹੈ ਤੇ ਸੰਗਤਾਂ ਹੁੰਮ ਹੁਮਾ ਕੇ ਇਸ ਸਫਰੇ ਸ਼ਹਾਦਤ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ।
ਇਹ ਅਲੌਕਿਕ ਸਫਰੇ ਸ਼ਹਾਦਤ ਨਗਰ ਕੀਰਤਨ ਜਿਹੜਾ ਕਿ ਕੁੰਮੇ ਮਾਸ਼ਕੀ ਦੀ ਛੰਨ ਤੱਕ ਜਾਣਾ, ਕਿਉਂਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਉਹ ਪਰਿਵਾਰ ਵਿਛੋੜਾ ਗੁਰਦੁਆਰੇ ਤੋਂ ਲੈ ਕੇ ਇਸੇ ਸਰਸਾ ਨਦੀ ਨੂੰ ਪਾਰ ਕੀਤਾ। ਉਸੇ ਤਰੀਕੇ ਦੇ ਨਾਲ ਦੇਖੋ ਸੰਗਤਾਂ ਪਾਰ ਕਰ ਰਹੀਆਂ ਨੇ, ਜਿਵੇਂ ਛੋਟੇ ਸਾਹਿਬਜ਼ਾਦੇ ਤੇ ਮਾਂ ਗੁਜਰੀ ਨੇ ਸਰਸਾ ਨੂੰ ਪਾਰ ਕੀਤਾ ਸੀ। ਅੱਜ ਸਾਰੀਆਂ ਸੰਗਤਾਂ ਪੈਦਲ ਸੰਗਤੀ ਰੂਪ ਦੇ ਵਿੱਚ ਉਸੇ ਤਰੀਕੇ ਪਾਰ ਕਰ ਰਹੀਆਂ ਨੇ ਸਰਸਾ ਨੂੰ। ਉਹ ਅਹਿਸਾਸ ਦੇ ਲਈ ਕਿ ਕਿਸ ਤਰੀਕੇ ਦੇ ਨਾਲ ਉਹ ਛੋਟੇ ਛੋਟੇ ਬੱਚੇ ਕਿੱਦਾਂ ਉਹਨਾਂ ਨੇ ਪਾਰ ਕੀਤਾ ਹੋਊਗਾ। ਅੱਜ ਦੇਖੋ ਤੁਸੀਂ ਸਾਈਡਾਂ ਤੇ ਨਿਸ਼ਾਨ ਲਾਏ ਹੋਏ ਨੇ, ਜਦੋਂ ਉਹਨਾਂ ਨੇ ਪਾਰ ਕੀਤਾ ਹੋਊ ਕੋਈ ਨਿਸ਼ਾਨ ਨਹੀਂ ਸੀ, ਕੋਈ ਕੁਛ ਨਹੀਂ ਸੀ, ਬਹੁਤ ਖਤਰਾ ਸੀ। ਔਰ ਅੱਜ ਜਦੋਂ ਅਸੀਂ ਅੰਦਰ ਵੜੇ ਹਾਂ ਤੇ ਪੂਰਾ ਠੰਡਾ ਪਾਣੀ ਸੀ ਔਰ ਇੰਨੇ ਸਰਦੀ ਦੇ ਵਿੱਚ, ਇੰਨੇ ਠੰਡੇ ਪਾਣੀ ਦੇ ਵਿੱਚ ਤੁਸੀਂ ਦੇਖੋ ਕਿ 7 ਤੇ 9 ਸਾਲ ਦੀਆਂ ਮਲੂਕ ਜਿੰਦਾ ਦੇ ਉੱਤੋਂ 80 ਸਾਲ ਦੀ ਸਾਡੀ ਬੁੱਢੀ ਦਾਦੀ ਮਾਂ ਕਿਸ ਤਰੀਕੇ ਦੇ ਨਾਲ ਉਹ ਆਪਣੇ ਬੱਚਿਆਂ ਨੂੰ ਉਹਨਾਂ ਨੇ ਇਹਨਾਂ ਬਿਖਰੇ ਪੈਂਡਿਆਂ ਦੇ ਉੱਤੇ ਆਪਣੇ ਬੱਚਿਆਂ ਨੂੰ ਸੰਭਾਲਦੀ ਜਾਂਦੀ ਹੋਏਗੀ। ਇਸ ਤੋਂ 2 ਕਿਲੋਮੀਟਰ ਦੀ ਦੂਰੀ ਤੇ ਹੀ ਕੁੰਮੇ ਮਾਸ਼ਕੀ ਦੀ ਛੰਨ ਹੈ, ਜਿੱਥੇ ਉਹਨਾਂ ਨੇ ਅੱਜ ਦੀ ਰਾਤ ਗੁਜ਼ਾਰੀ ਸੀ। ਅੱਜ ਦਾ ਦਿਨ ਉਹੀ ਦਿਨ ਹੈ, ਉਹੀ ਸਮਾਂ ਜਦੋਂ ਕਿ ਧੰਨ ਮਾਂ ਗੁਜਰੀ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਨੇ ਸਰਸਾ ਨਦੀ ਦੇ ਉੱਤੇ ਵਿਛੋੜਾ ਪਿਆ।
Bureau report, Jagbani TV.